ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹਾਂ ਸੱਦਾ ਦੇਣੇ ਇੱਕ ਬੰਦਾ ਇੱਕ ਬੰਦਾ ਤੁਸੀਂ ਦੇ ਦਿਓ ਇੱਕ ਮੈਂ ਆ ਜਾਣਾ ਤੇ ਦੋ ਦਿਨ ਆਪਾਂ ਚੈਨਲ ਨਾਲ ਸਤ ਲੈਣੇ ਆਂ ਹਾਂਜੀ ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ ਹਾਂਜੀ ਸੱਚ ਦਾ ਝੂਠ ਦਾ ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ ਇਹ ਪਤਾ ਲੱਗੇਗਾ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੌੜਾ ਆ ਤੇ ਜੇ ਮੈਂ ਮੇਰਾ ਪੱਖ ਹੌੜਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ ਬਲੇ ਸਾਨਯਾ ਸਤਿ ਸ਼੍ਰੀ ਅਕਾਲ ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ ਜਲੰਧਰ ਰੱਖ ਲੈਣਾ ਚੰਡੀਗੜ੍ਹ ਰੱਖ ਲੈਣਾ ਸਿਰਫ ਇੱਕ ਉਹਨਾਂ ਦਾ ਇੱਕ ਮੈਂ ਖੁਦ ਹਾਂ ਉਹਨਾਂ ਜਿੰਨੂੰ ਭੇਜਣਾ ਆ ਉਹਨੂੰ ਭੇਜ ਦੇ ਜੋ ਉਹਨਾਂ ਕੋਲੇ ਏਜੰਡਾ ਆ ਆਪਾਂ ਆਕਤੀ ਕਿਤਾਜ ਕਾਦੀ ਰਹੀ ਹੈ ਹਾਂਜੀ ਤੇ ਮੈਨੂੰ ਝੂਠਿਆ ਕਰ ਦੇਣਾ ਤੇ ਮੇਰਾ ਪੱਖ ਚਲ ਕੋਲ ਤੋਲ ਕੇ ਦੇਖ ਲੈਣ ਲੋਕਾਂ ਦੇ ਸਾਹਮਣੇ ਮੈਂ ਵੀ ਰੱਖ ਦੂੰ ਗੁਰ ਵੀ ਰੱਖ ਦੇਣ ਨੀਨਾ ਲੋਕਾਂ ਨੇ ਕਰ ਲੈਣਾ ਹੈ ਤੇ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ ਜੇ ਉਹ ਉੱਥੇ ਕਮਜ਼ੋਰ ਸਾਬਤ ਹੋ ਜਾ ਝੂਠਾ ਸਾਬਤ ਹੋ ਜਾ ਕਿਸੇ ਗੱਲੋਂ ਕਸਰ ਹੋਵੇ ਮੈਂ ਦਾਵਾ ਛੱਡ ਦਾਂ ਆਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ ਮੈਂ ਪਾਰਟੀ ਪ੍ਰਧਾਨ ਨੂੰ ਵੀ ਨਹੀਂ ਪੁੱਛਦਾ ਮੈਂ ਸਮਝ ਗਿਆ ਕਿ ਮੇਰੇ 'ਚ ਕਮਜ਼ੋਰੀ ਹੈ ਤਿੰਨੇ ਤੇ ਫਿਰ ਮੈਂ ਗਣਾਉਂ ਕਹਤੋ ਦੁਹਿਆ ਅੱਲਾਕੇ ਦੀ ਪੱਗ ਨਾ ਗਮ ਹੈ ਆਹ ਅੱਲਾਕੇ ਦੀ ਪੱਗ ਦਾ ਕੋਈ ਨਹੀਂ ਪੱਗ ਆਏ ਤੁਰਲੇ ਅੱਗੂ ਰੋਗੇ ਹਮੇਸ਼ਾ ਰਹੀਏ ਸੋਨੈ ਮੈਂ ਮੀਡੀ ਰਹੀ ਨਿਮਰਤਾ ਸਹਿ ਸੱਦਾ ਦੇਣਾ ਆਪਾਂ ਪਿਆਰ ਨਾਲ ਬੈਠ ਕੇ ਗੱਲ ਕਰੀਏ ਜੇ ਮੇਰੇ 'ਚ ਕੋਈ ਕਮਜ਼ੋਰੀ ਹੋਵੇ ਮੈਨੂੰ ਤੁਸੀਂ ਝੂਠਿਆ ਸਾਬਤ ਕਰ ਦੋਗੇ ਮੈਂ ਪਾਸੇ ਹੋ ਜੂ ਪਾਸੇ ਹੋ ਜੂ ਪੰਥ ਘੇਟਾ ਵਾਲੇ ਦੇ ਪੰਜਾਬ ਦੇ ਹਿੱਤਾਂ ਕੌਮ ਦੇ ਭੁੱਖਲੇ ਪੰਜਾਬ ਦੇ ਭੁੱਖਲੇ ਜੇ ਕਿਤੇ ਉਹ ਬਿਹਤਰ ਨਜ਼ਰ ਆਉਂਦਾ ਤਾਂ ਮੈਨੂੰ ਮੈਨੂੰ ਕੋਈ ਹੀਲ ਹੋ ਜਿਤਨੇ ਪਰ ਮੈਨੂੰ ਦੱਸ ਦਿਓ ਜਦੋਂ ਤੋਂ ਮੈਂ ਸਿਆਹਤ ਸ਼ੁਰੂ ਕੀਤੀ ਹੈ ਖੇਮ ਕਨ ਹਲਕੇ ਦਾ ਕੋਈ ਪਰਿਵਾਰ ਹੋਵੇ ਜਿਹਦੇ ਤੱਕ ਮੈਂ ਨਾ ਪਹੁੰਚਿਆ ਹੋਵਾਂ ਪਹੁੰਚਿਆ ਜੀ ਪਹੁੰਚਿਆ ਜੀ ਜਿਹਦੇ ਨਾਲ ਮੇਰੀ ਸਾਹ ਜਣੀ ਚਾਹ ਦੁੱਖ ਦੀ ਹੋਵੇ ਚਾਹ ਸੁੱਖ ਦੀ ਹੋਵੇ ਚਾਹ ਮਾਨਦਾਨ ਦੀ ਹੋਵੇ ਕਮੀਆਂ ਵੀ ਰਹਿ ਜਾਂਦੀਆਂ ਮੈਂ ਨਹੀਂ ਕਹਿੰਦਾ ਕਿ ਬੰਦੇ ਕੋਲ ਰਹਿੰਦੀਆਂ ਨਹੀਂ ਕਿਆਂ ਪਰਮਾਨ ਹੈ ਆਪਦੀ ਕਾਰਗੁਜ਼ਾਰੀ ਤੇ ਜੇ ਇਸ ਹਲਕੇ ਦੀ ਕਾਇਆ ਕਲਪ ਕੀਤਾ ਹੁਣ ਖੇਮਕਾਂ ਨਾਲ ਬੈਠੇ ਆਂ ਬੋੜਾ ਸਾਨੂੰ ਸੀਵੇਜ ਪਾਇਆ ਹੈ ਇੰਟਰਲੋਕ ਲਗਾਈਆਂ ਹੈ ਤਸਵੀਰ ਬਣਾਈ ਹੈ ਵੱਟ ਕੱਢੇ ਹੈ ਜਿੱਥੇ ਕੰਮ ਉੱਥੇ ਹੀ ਆ ਹਾਂਜੀ ਬਿਜਲੀ ਘਰ ਵੱਡਾ ਕੀਤਾ ਹੈ ਹਾਂਜੀ ਤੇ ਪਾਣੀ ਕਿੱਥੇ ਜਾ ਕੇ ਛੁੱਟਿਆ ਸੀ ਉਹ ਕਸੂਰ ਨਾਲੇ ਚ ਤੇ ਅੱਜ ਫੇਰ ਤਾਂ ਡਾਊਨ ਹੈ ਮਹਿ ਸੀਵਰੇਜ ਪਾ ਗਏ ਫੇਰ ਉੱਪਰਦਾ ਹੈ ਸਾਹਮਣੇ ਤੇ ਇਨਾ ਹੀ ਹਾਂਜੀ ਅਪਿ ਕਿਵੇਂ ਨਾਲ ਕਿਥੇ 2009 ਤੋਂ ਪਹਿਲਾਂ ਪਿਖੀਮੈਂਟ ਨਰਕ ਸੀਗਾ ਖੇਮ ਕਰਨੀ ਇਤਰੇ ਹੁੰਦਾ ਸੀ ਪਿਖੀਵੜ ਤੋਂ ਬਾਹਰ ਨਰਕ ਸੀਗਾ ਉਥੋਂ ਦੇ ਕਾਇਆ ਕਲਪ ਕੀਤੀ ਅੱਜ ਔਰ ਹਰੇਕ ਪਿੰਡ ਚ ਖੇਤਾਂ ਤੱਕ ਖੇਤਾ ਜੇਟ ਨਹੀਂ ਸੀ ਲੱਗ ਸਕਦੀ ਹੁੰਦੀ ਕਾਨੂੰਨ ਸੀਗਾ ਪਰ ਸਰ ਪ੍ਰਕਾਸ਼ ਸਿੰਘ ਬਾਦਲ ਨੇ ਕਾਨੂੰਨ ਤੋੜ ਕੇ ਨਵੇਂ ਬਣਾ ਕੇ ਖੇਤਾਂ ਦੇ ਵਿੱਚ ਵੀ ਰਾਹ ਪੱਕੇ ਕੀਤੇ ਤੇ 24 ਘੇੜੇ ਦਿੱਤੀ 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 ਕਿ ਨਹੀਂ ਦਿੱਤੀ ਆਦੀ ਆਟਾ ਦਾਲ ਸਕੀਮ ਬੱਬੀਆਂ ਦੇ ਬਿੱਲ ਮਾਫ ਆ ਸਾਨੂੰ ਆਪਣਾ ਜੇ ਤਾਂ ਭੁਲ ਗਏ ਨਾ ਚੁੰਗੀ ਵੀ ਮਾਫ ਕੀਤੀ ਹੈ ਹੈਨਾ ਹੋਰ ਮੰਤਰੀ ਬਣਿਆ ਫਿਰਦਾ ਬਸ ਤਾਂ ਤੁਹਾਡਾ ਬਣਿਆ ਇਦ ਤੱਕ ਚਾਲੂ ਨਹੀਂ ਕਰਾਇਆ ਗਿਆ ਤੁਹਾਡਾ ਮੈਂ ਕਿਹਾ ਜੀ ਖੇਮ ਉਸੇ ਭਿੱਖੀਵੰਡ 52 ਦਾ ਨਗਰ ਕੌਂਸਲ ਦਾ ਦਫਤਰ ਪਤਾ ਨਹੀਂ ਕੀ ਕੀ ਮੈਂ ਬਣਾ ਛੱਡਾ ਮੈਂ ਜਿਹੜੇ ਕਾਜ ਬਣਾਇਆ ਉਹ ਬੰਦ ਕਰਤਾ ਆ ਕਾਜ ਜਿਹੜਾ ਮੈਂ ਯੂਨੀਵਰਸਿਟੀ ਓਰੀਜਨਲ ਕਾਜ ਲਿਆਂਦਾ ਉਹ ਚੰਗਾ ਸੀ ਹਾਂਜੀ ਫਿਰ ਆ ਬਲਟੋਏ ਜਿਹੜਾ ਮਾਡਲ ਸਕੂਲ ਜਿਹੜਾ ਆ ਸੀਬੀਐਸਸੀ ਦਾ ਉਹਨੂੰ ਬਦਲ ਕੇ ਭੌਂ ਕੇ ਫਿਰ ਇਹਨਾਂ ਨੇ ਐ ਐਜੂਕੇਸ਼ਨ ਬੋਰਡ ਦਾ ਕਰਤਾ ਪਰੇ ਮੈਂ ਬਲੇਰ ਅਦਰ ਸਕੂਲ ਬਣਾਇਆ ਪੰਜ ਮੈਂ ਬਿਜਲੀ ਕਰ ਲੈਂਦੇ ਪੰਜ ਪੰਜ ਹੀ ਪਹਿਲੋਂ ਸੀ ਪੰਜ ਹੀ ਨਵੇਂ ਲੈਂਦੇ ਕੋਈ ਨਹੀਂ ਕਹਿ ਸਕਦਾ ਕਿ ਸਾਡਾ ਫੀਡਰ ਓਵਰਲੋਡ ਆ ਪਤਨੇ ਕਿੰਨੇ ਓਵਰਲੋਡ ਜਿਹੜੇ ਆ ਕਿੰਨੇ ਫੀਡਰ ਖਿੱਚਦੇ ਹਰੇਕ ਦੀ ਡਿਮਾਂਡ ਜਿਹੜੀ ਹੈ ਹਰੇਕ ਦਾ ਕੰਮ ਕੀਤਾ ਇੱਕ ਫੋਨ ਤੇ ਦੱਸਦਾ ਸੀ ਤੇ ਦੂਜੇ ਤੇ ਉਹਨੂੰ ਕਹਿੰਦਾ ਇਹ ਹੋਲਡ ਕਰ ਤੇ ਨਾਲ ਹੀ ਲਾ ਕੇ ਤੇ ਅਫਸਰ ਨੂੰ ਕਹਿੰਦਾ ਸੀ ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ ਜਾਂ ਵਾਪਸ ਦੱਸਦਾ ਸੀ ਕਿ ਬਈ ਤੇਰੀ ਗੱਲ ਹੋ ਗਈ ਜੇ ਚਲੇ ਜਾ ਤੇ ਗੱਲ ਸੁਣੋ ਅਫਸਰ ਆਪ ਵੀ ਅੱਜ ਵੀ ਸੁਣਦੇ ਆ ਜੀ ਉਹਨਾਂ ਨੂੰ ਪਤਾ ਇਹ ਨਹੀਂ ਹੰਗਾ ਨਹੀਂ ਆਉਣਾ ਭੋਗੇ ਫੇਰ